ਸਰਦਾਰ ਅਵਤਾਰ ਸਿੰਘ ਮੀਰਾ, ਸਾਬਕਾ ਚੇਅਰਮੈਨ ਸੁਲਤਾਨਪੁਰ ਲੋਧੀ।
ਹਾਂਜੀ ਸਰ, ਅੱਜ ਤੁਸੀਂ ਮੀਟਿੰਗ ਦੇ ਵਿੱਚ ਆਏ ਹੋ, ਜਿਹੜੀ ਇੱਕ ਇਕੱਠੀ ਮੀਟਿੰਗ ਹੋਈ ਹੈ ਹਲਕਾ ਕਪੂਰਥਲੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਸਾਰੇ ਪ੍ਰੈਸ ਵਾਲਿਆਂ ਦਾ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ, ਡਿਸਟ੍ਰਿਕਟ ਕਪੂਰਥਲੇ ਦਾ, ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਵਿੱਚ ਉਸ ਅ, ਲੜਾਈ ਦਾ ਮੁੱਦਾ ਬਣਿਆ ਹੈ। ਮੈਂ ਇਹ 'ਤੇ ਨਿੰਦਿਆ ਵਿਰੋਧ ਕਰਦਾ ਜਿਨ੍ਹਾਂ ਨੇ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਲਗਾਤਾਰ ਦਸ ਦਸ ਦੀ ਸਰਕਾਰ ਰਹੀ। ਇਹ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਧੰਨਵਾਦ ਕਰਦੇ ਵੀ ਮਤਲਬ ਇਹਦੇ ਨਾਲ ਦਾ ਲੀਡਰ ਕੋਈ ਨਹੀਂ। ਚਲੋ ਠੀਕ ਆ, ਟਾਈਮ ਦੇ ਹਿਸਾਬ ਨਾਲ ਅਕਾਲੀ ਦਲ ਦਾ ਗ੍ਰਾਫ ਠਾਂ ਡਿੱਗਾ। ਹੁਣ ਇਹੋ ਹੀ ਲੀਡਰਸ਼ਿਪ ਚ ਬੀਬੀ ਜਗੀਰ ਕੌਰ ਲਾ ਲਓ, ਅਹ ਹੋਰ ਲੀਡਰ ਲਾ ਲਓ ਸ਼੍ਰੋਮਣੀ ਅਕਾਲੀ ਦਲ ਦੇ, ਅੱਜ ਕੱਲ੍ਹ ਮਤਲਬ ਬਾਦਲ ਸਾਹਿਬ ਦੇ ਉਲਟ ਬੋਲਦੇ ਆ। ਮੈਂ ਇਹਨਾਂ ਦੀ ਨਿੰਦਿਆ ਕਰਦਾ। ਇਹਨਾਂ ਦੇ ਪਰਿਵਾਰ ਦਾ ਵੀ ਲੀਡਰ ਆ, ਆਪ ਵੀ ਲੀਡਰ ਆ, ਦੋ ਦੋ ਟਿਕਟਾਂ ਵੀ ਇਹਨਾਂ ਲਈਆਂ, ਚੇਅਰਮੈਨੀਆਂ ਇਹਨਾਂ ਹੰਢਾਈਆਂ ਵਾ। ਮੈਂ ਇਹਨਾਂ ਦੇ ਬਿਲਕੁਲ ਉਲਟ ਆ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ, ਪਹਿਲਾਂ ਵੀ ਖੜੇ ਤੇ ਸਾਰੀ ਉਮਰ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਸਮਝਦੇ ਹੋ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੇ ਜਿਹੜਾ ਅਕਾਲੀ ਦਲ ਬਿਲਕੁਲ ਥੱਲੇ ਆਇਆ ਵਾ, ਨਾਕਾਮਯਾਬ ਰਿਹਾ, ਕੀ ਕਾਰਨ ਮੰਨਦੇ ਹੋ?
ਵੀਰ ਜੀ, ਉਹ ਬੇਨਤੀ ਆ ਵੀ ਜੋ ਇਲੈਕਸ਼ਨ ਸੀ ਇਹ ਇਹ ਹਿੰਦੂ ਲੈਵਲ ਦੀ ਲ- ਲ- ਚੋਣ ਸੀ। ਇਹਦੇ ਵਿੱਚ ਦੋ ਪਾਰਟੀਆਂ, ਭਾਜਪਾ ਤੇ ਕਾਂਗਰਸ। ਇਹ ਲੋਕਾਂ ਨੇ ਇਹ ਸੋਚਿਆ ਵੀ ਜਿਹੜੀ ਅਕਾਲੀ ਦਲ ਨੂੰ ਵੋਟ ਪਾਉਣੀ ਆ, ਇਹਨਾਂ ਦਾ ਸਰਕਾਰ ਦੇ ਵਿੱਚ ਕਿ ਮਤਲਬ ਭਾਈਵਾਲ ਨਹੀਂ ਕਿਸੇ ਦੇ ਨਾਲ, ਇਹਦਾ ਕਰਕੇ ਕਾਂਗਰਸ ਨੂੰ ਵੋਟ ਉਸ ਪੈ ਗਈ। ਉਸ ਤੋਂ ਬਾਅਦ ਮਤਲਬ ਕਾ- ਭਾਜਪਾ ਨੂੰ ਵੋਟ ਪੈ ਗਈ। ਇਸ ਕਰਕੇ ਸਾਡਾ ਨੁਕਸਾਨ ਹੋਇਆ। ਜੇ ਅਸੀਂ ਕਹੀਏ ਸਰਦਾਰ ਸੁਖਬੀਰ ਸਿੰਘ ਦਾ ਬਾਦਲ ਦਾ ਕਰਕੇ ਨੁਕਸਾਨ ਹੋਇਆ, ਬਿਲਕੁਲ ਨਹੀਂ। ਉਹਨੇ ਬਹੁਤ ਮਿਹਨਤ ਕੀਤੀ ਹੈ, ਡਟ ਕੇ ਮਿਹਨਤ ਕੀਤੀ ਹੈ। ਠੀਕ ਹੈ, ਗ੍ਰਾਫ ਘਟਿਆ, ਪਰ ਇਹਦੇ ਵਿੱਚ ਕੋਈ ਲੀਡਰਸ਼ਿਪ ਦਾ ਮਤਲਬ ਪ੍ਰਧਾਨ ਜੀ ਦਾ ਕੋਈ ਮਤਲਬ ਇਦਾਂ ਦਾ ਨਹੀਂ।
ਪ੍ਰਧਾਨ ਜੀ, ਬਾਈ ਦੇ ਵਿੱਚ ਜਿਹੜਾ ਵਾ ਕੈਪਟਨ ਹਰਮਿੰਦਰ ਸਿੰਘ ਨੂੰ ਟਿਕਟ ਦੇ ਕੇ ਨਵਾਜਿਆ ਸੀਗਾ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਕਿਤੇ ਨਜ਼ਰ ਨਹੀਂ ਆਏ। ਸੁਲਤਾਨਪੁਰ ਹਲਕੇ ਦੇ ਵਿੱਚੋਂ ਜਿਹੜਾ ਵਾ ਅਕਾਲੀ ਦਲ ਦਾ ਵੋਟ ਜਿਹੜਾ ਵਾ ਬੈਂਕ ਵੋਟ ਜਿਹੜਾ ਕਾਫੀ ਖਿਸਕਿਆ ਵਾ, ਕੀ ਕਾਰਨ?
ਸਰ ਸਰ ਪਤਾ ਕੀ ਹੈ, ਉਸ ਮੈਂ ਕਹਿੰਦਾ ਵੀ ਜੋ ਉਸ ਇਨਸਾਨ ਨੂੰ ਟਿਕਟ ਦੇ ਕੇ ਪਾਰਟੀ ਨੇ ਅਹ, ਗਲਤੀ ਕੀਤੀ ਹੈ, ਮਤਲਬ ਉਹ ਬੰਦੇ ਨੇ ਜੋ ਵੀ ਅਹ, ਜਦੋਂ ਵੀ ਉਸ ਸਵਾਰੀ ਆ, ਸਾਡੇ ਨਸੀਰਪੁਰ ਦਾ ਰਹਿਣ ਵਾਲਾ ਸੀ, ਉਹਨੇ ਕਾਂਗਰਸ 'ਚ ਵੀ ਮਤਲਬ ਕੰਮ ਕੀਤਾ। ਸਾਡੇ ਜਿਹੜੇ ਅਕਾਲੀ ਦਲ ਦੇ ਬੰਦੇ ਸੀ, ਮਤਲਬ ਉਹਨਾਂ ਵੀ ਉਹਨੂੰ ਲਾਇਕ ਨਹੀਂ ਸਮਝਿਆ, ਪਰ ਉਹਦਾ ਨਿਸ਼ਾਨਾ ਸਿੱਧਾ ਹੀ ਵੀ ਮੈਂ ਕਾਂਗਰਸੀਆਂ ਕੋਲ ਜਾਣਾ, ਅਕਾਲੀ ਦਲ ਦੀ ਮੈਨੂੰ ਲੋੜ ਹੀ ਨਹੀਂ। ਉਹ ਜਦੋਂ ਰਾਣਾ ਜੀ ਖੜੇ ਹੋ ਗਏ, ਸਾਰੇ ਕਾਂਗਰਸੀ ਉਧਰ ਨੂੰ ਭੱਜ ਗਏ, ਉਹ ਅਕਾਲੀ ਦਲ ਸਾਡੇ ਘਰੇ ਬਹਿ ਗਏ। ਉਸ ਕਰਕੇ ਹੁਣ ਢਾਈ ਸਾਲ ਹੋ ਗਏ ਉਹ ਸਾਡੇ ਹਲਕੇ 'ਚ ਨਹੀਂ ਵੜਿਆ। ਹੁਣ ਵੀ ਸਾਡਾ ਬ- ਮਤਲਬ ਇਸ ਕਰਕੇ ਨੁਕਸਾਨ ਹੋਇਆ ਉਹਦੇ, ਮਤਲਬ ਇਸ ਕਰਕੇ ਵੀ ਉਹਦਾ ਟਿਕਟ ਗਲਤ ਪਾਰਟੀ ਨੇ ਦੇ ਦਿੱਤੀ। ਮਤਲਬ ਦੇ ਦਿੰਦੇ ਟਿਕਟ ਤੇ ਅਕਾਲੀ ਦਲ ਦੇ ਜਿਹੜੇ ਮਰਜ਼ੀ ਵਰਕਰ ਨੂੰ ਦੇ ਦਿੰਦੇ, ਪਰ ਦਿੰਦੇ ਅਕਾਲੀ ਦਲ ਦੇ ਵਰਕਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਚੰਦੀ, ਫਗਵਾੜੇ ਦਿਹਾਤੀ ਤੋਂ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ। ਅੱਜ ਜਿਹੜੇ ਇਸ਼ੂ ਤੇ ਆਪਾਂ ਗੱਲ ਕਰ ਰਹੇ ਹਾਂ, ਉਹਦੇ ਲਈ ਮੈਂ ਸਪਸ਼ਟ ਮਤਲਬ ਕਹਿਣਾ ਚਾਹੁੰਦਾ ਕਿ ਅੱਜ ਜੋ ਦਿਨ ਹੈ, ਇਹ ਪਾਰਟੀਆਂ ਦੇ ਵਿੱਚ ਅਪ ਡਾਊਨ ਆਉਂਦੇ ਰਹਿੰਦੇ ਨੇ। ਅੱਜ ਸਾਡੇ ਸ- ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿੰਨੀ ਉਹਨਾਂ ਨੇ ਮਿਹਨਤ ਕੀਤੀ, ਕਿਸੇ ਵੀ ਪਾਰਟੀ ਦੇ ਪ੍ਰਧਾਨ ਨੇ ਉਨੀ ਮਿਹਨਤ ਨਹੀਂ ਕੀਤੀ। ਲੇਕਿਨ ਸਮਾਂ ਹੁੰਦਾ, ਅੱਜ ਕੋਈ ਸਮਾਂ ਇਦਾਂ ਦਾ ਸਾਡੀ ਪਾਰਟੀ ਨੂੰ ਇਵੇਂ ਕਹਿ ਸਕਦੇ ਹਾਂ ਕਿ ਜਿਵੇਂ ਨਜ਼ਰ ਲੱਗ ਗਈ, ਇਹ ਨਜ਼ਰ ਉਤਾਰਨ ਦੀ ਲੋੜ ਆ। ਲੇਕਿਨ ਸੁਖਬੀਰ ਸਿੰਘ ਬਾਦਲ ਤੇ ਮਿਹਨਤ ਕਰਦੇ ਹੱਥ ਹੱਥ ਉਂਗਲ ਚੁੱਕਣੀ ਉਹ ਠੀਕ ਨਹੀਂ। ਸਾਡੇ ਜੂਨੀਅਰ ਵੀ, ਜਿੰਨੇ ਵੀ ਸੀਨੀਅਰ ਆਗੂ ਆ, ਜਿਨ੍ਹਾਂ ਨੇ ਬਗਾਵਤ ਦੇ ਮੂਡ ਦੇ ਵਿੱਚ ਜੋ ਆਏ ਆ, ਮੈਨੂੰ ਇਵੇਂ ਲੱਗਦਾ, ਮੈਂ ਐਵੇਂ ਮਹਿਸੂਸ ਕਰਦਾ ਕਿ ਉਹ ਜਿਹੜੀ ਤਿੰਨ ਚਾਰ ਸਰਕਾਰਾਂ ਦੇ ਵਿੱਚ ਜੋ ਉਹਨਾਂ ਨੇ ਆਨੰਦ ਮਾਣਿਆ ਸੀਗਾ, ਉਹ ਇਸ ਟਾਈਮ ਉਹ ਆਨੰਦ ਨਹੀਂ ਮਿਲ ਰਿਹਾ। ਉਹਨਾਂ ਨੂੰ ਸਲੂਟ ਵੱਜਦੇ ਸੀ, ਉਹ ਵੱਜਣੋਂ ਹਟ ਗਏ। ਉਹਨਾਂ ਦੇ ਗੋਡੀ ਲੋਕੀ ਪੈਂਦੇ ਹੁੰਦੇ ਸੀ, ਜਿਹਨੇ ਆਉਣਾ ਵੱਡਾ ਛੋਟਾ ਸਭ ਨੇ ਗੋਡੀ ਹੱਥ ਲਾਉਣਾ, ਕਿਉਂਕਿ ਨੇਤਾ ਸੀਗੇ ਉਹ ਉਹ ਮੱਥੇ ਟੇਕਣੋਂ ਹਟ ਗਏ। ਇਸ ਕਰਕੇ ਅੱਜ ਉਹ ਮਹਿਸੂਸ ਕਰਦੇ ਆ ਵੀ ਅਸੀਂ ਕੋਈ ਦੁਨੀਆ ਤੋਂ ਚੀਜ਼ ਗਵਾਤੀ ਆ, ਇਹ ਸਾਨੂੰ ਲੱਭਣੀ ਚਾਹੀਦੀ ਆ। ਦੇਖੋ, ਇਹ ਚੀਜ਼ ਇਵੇਂ ਨਹੀਂ ਲੱਭਣੀ, ਇਹ ਚੀਜ਼ ਲੱਭਣੀ ਆ ਦੁਨੀਆ ਨੇ, ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਚੁਣਨਾ। ਅੱਜ ਜਿੰਨੇ ਵੀ ਸਾਨੂੰ ਜੋ ਵੀ ਮਿਲਿਆ, ਜੋ ਸਰ ਮਤਲਬ ਪਾਰਟੀ ਨੇ ਸਾਨੂੰ ਦਿੱਤਾ ਆ, ਅਸੀਂ ਉਹਨੂੰ ਪ੍ਰਵਾਨ ਕਰਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਨੂੰ ਹਲਕਾ ਇੰਚਾਰਜ ਲਾਇਆ, ਅਸੀਂ ਤਨ ਮਨ ਨਾਲ ਧਨ ਦੇ ਨਾਲ ਪੂਰੀ ਅਸੀਂ ਮਿਹਨਤ ਕਰਕੇ ਵੋਟਾਂ ਪਵਾਈਆਂ। ਸਭ ਤੋਂ ਪਹਿਲਾਂ ਤਾਂ ਮੈਂ ਵੋਟਰਾਂ ਦਾ ਵੀ ਧੰਨਵਾਦ ਕਰਦਾ, ਜਿੰਨੀ ਵੀ ਸਾਨੂੰ ਵੋਟ ਪਈ ਆ, ਅਸੀਂ ਉਹਦਾ ਸ਼ੁਕਰਗੁਜ਼ਾਰ ਕਰਦੇ ਹਾਂ। ਉਹਨਾਂ ਨੇ ਸਾਡਾ ਮਾਣ ਸਤਿਕਾਰ ਜਿੰਨਾ ਰੱਖਿਆ, ਉਹਨੂੰ ਅਸੀਂ ਕਬੂਲਦੇ ਹਾਂ। ਤੇ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਪ੍ਰੈਸ ਨੇ ਵੀ ਸਾਡਾ ਬੜਾ ਸਹਿਯੋਗ ਦਿੱਤਾ। ਲੇਕਿਨ ਸਮਾਂ ਆ, ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਸ਼੍ਰੋਮਣੀ ਅਕਾਲੀ ਦਲ ਇਸ ਰਾਜ ਭਾਗ ਦੇ ਵਿੱਚ ਜ਼ਰੂਰ ਆਵੇਗੀ। ਟਾਈਮ ਲੱਗ ਜਾਊਗਾ, ਜ਼ਰੂਰ ਆਵੇਗੀ। ਇਸ ਕਰਕੇ ਇਹਨਾਂ ਜਿਹੜੇ ਵੱਡੇ ਲੀਡਰਾਂ ਨੂੰ, ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ, ਜੇ ਇਹ ਘਰ ਦੇ ਵਿੱਚ ਵੀ ਕਈ ਵਾਰੀ ਅਪ ਡਾਊਨ ਆ ਜਾਂਦਾ, ਜੇ ਘਰ 'ਚ ਗਰੀਬੀ ਆ ਜਾਵੇ ਤੇ ਆਪਾਂ ਆਪਣੇ ਬਜ਼ੁਰਗਾਂ ਨੂੰ ਘਰੋਂ ਨਹੀਂ ਕੱਢ ਦਿੰਦੇ। ਜੇ ਆਪਾਂ ਘਰੋਂ ਕੱਢਾਂਗੇ ਤੇ ਇਹਦਾ ਮਤਲਬ ਸਾਡਾ ਦੁਨੀਆ ਦੇ ਵਿੱਚ ਵੀ ਕੁਝ ਨਹੀਂ ਹੈਗਾ। ਇਸ ਕਰਕੇ ਸਤਿਕਾਰ ਸਾਡਾ ਤਦੇ ਰਹੂਗਾ ਜੇ ਸਾਡੇ ਬਜ਼ੁਰਗਾਂ ਦਾ ਮਾਣ ਸਤਿਕਾਰ ਅਸੀਂ ਕਰਾਂਗੇ ਤਾਂ ਸਾਡੇ ਘਰ ਦਾ ਸਤਿਕਾਰ। ਇਵੇਂ ਸਾਡੀ ਪਾਰਟੀ ਆ, ਪਾਰਟੀ ਸਾਡੀ ਵੀ ਇੱਕ ਵੱਡਾ ਘਰ ਆ, ਤੇ ਉਸ ਘਰ ਦੇ ਮੁਖੀ ਹੈਗੇ ਸਰਦਾਰ ਸੁਖਬੀਰ ਸਿੰਘ ਬਾਦਲ। ਅਸੀਂ ਸਾਰੀ ਟੀਮ ਜਿੰਨੀ ਵੀ ਆ, ਤੁਸੀਂ ਦੇਖ ਲਈ ਵੀ ਸਾਰੀ ਕਪੂਰਥਲਾ ਦੀ ਟੀਮ ਇੱਥੇ ਬੈਠੀ ਆ, ਪੂਰੇ ਜ਼ਿਲ੍ਹੇ ਦੀ ਸਾਰੀ ਟੀਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਆ। ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਪੂਰਾ ਕੰਮ ਕਰਾਂਗੇ। ਪੂਰੀ ਸਾਨੂੰ ਉਮੀਦ ਹੈ ਕਿ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਵੀ ਗੁਰੂ ਮਹਾਰਾਜ ਕਿਰਪਾ ਕਰੇਗਾ, ਜਿੰਨੀ ਸਾਡੀ ਪਾਰਟੀ ਮਿਹਨਤ ਕਰੂਗੀ, ਅਸੀਂ ਉੱਭਰ ਕੇ ਅੱਗੇ ਆਵਾਂਗੇ। ਪੰਚਾਇਤਾਂ ਦੇ ਵਿੱਚ ਵੀ ਅੱਗੇ ਆਵਾਂਗੇ। ਕੌਂਸਲਰ ਜਿੰਨੀ ਵੀ ਸਾਰੀਆਂ ਕਾਰਪੋਰੇਸ਼ਨ ਦੀਆਂ ਵੋਟਾਂ ਪੈਣ ਵਾਲੀਆਂ, ਉਹ ਵੀ ਆਉਣੀਆਂ, ਉਹਦੇ ਵਿੱਚ ਵੀ ਅਸੀਂ ਪੂਰੀ ਤਨਦੇਹੀ ਦੇ ਨਾਲ ਮਿਹਨਤ ਕਰਾਂਗੇ।
ਵਾਲੇ ਅੱਜ ਕੀ ਮੇਨ ਮਕਸਦ ਸੀਗਾ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ?
ਅੱਜ ਦੀ ਜੋ ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਆ, ਕਪੂਰਥਲੇ ਜ਼ਿਲ੍ਹੇ ਦੀ ਪੂਰੀ ਪ੍ਰੈਸ ਕਾਨਫਰੰਸ ਆ, ਜਿਸ 'ਚ ਚਾਰ ਹਲਕੇ ਸੁਲਤਾਨਪੁਰ ਲੋਧੀ, ਭੁਲੱਥ, ਕਪੂਰਥਲਾ ਤੇ ਫਗਵਾੜਾ ਹਲਕੇ ਦੀ ਸਾਰੀ ਲੀਡਰਸ਼ਿਪ ਅੱਜ ਇੱਥੇ ਇਕੱਠੀ ਹੋਈ ਹੈ। ਸਾਂਝੇ ਤੌਰ ਤੇ ਅਸੀਂ ਇੱਥੇ ਮਤਾ ਪਾਸ ਕੀਤਾ, ਸਾਰੀ ਸੀਨੀਅਰ ਲੀਡਰਸ਼ਿਪ ਨੇ ਮਤਾ ਪਾਸ ਕੀਤਾ, ਸਾਰੇ ਵਰਕਰ ਸਾਹਿਬਾਨਾਂ ਨੇ ਮਤਾ ਪਾਸ ਕੀਤਾ। ਬਹੁਤ ਸਾਰੇ ਸਰਪੰਚ, ਐਕਸ ਸਰਪੰਚ, ਜ਼ਿਲ੍ਹਾ ਪਰਿਸ਼ਦ ਚੇਅਰਮੈਨ, ਬਲਾਕ ਸੰਮਤੀਆਂ ਦੇ ਚੇਅਰਮੈਨ, ਸਾਬਕਾ ਜਿੰਨੇ ਵੀ ਸਾਡੇ ਵੱਡੇ ਲੀਡਰ ਸਾਹਿਬਾਨ ਆ, ਸਾਰੇ ਅੱਜ ਹਾਜ਼ਰ ਹੋ ਕੇ ਮਤਾ ਪਾਇਆ ਕਿ ਅਸੀਂ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਤੋਂ ਸੌ ਪਰਸੈਂਟ ਸੰਤੁਸ਼ਟ ਹਾਂ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਆਪਣਾ ਪ੍ਰਧਾਨ ਚਾਹੁੰਦੇ ਹਾਂ ਤੇ ਇਹੀ ਸਾਡੇ ਪ੍ਰਧਾਨ ਰਹਿਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਉਹੋ ਜਿਹੀ ਪਾਰਟੀ ਆ ਜਿਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਪ੍ਰਧਾਨ ਹੀ ਇੱਕ ਕਮਾਂਡ ਕਰ ਸਕਦਾ, ਸੰਭਾਲ ਸਕਦਾ, ਆਪਣੀ ਦੇਖ ਰੇਖ 'ਚ ਰੱਖ ਸਕਦਾ। ਬਾਕੀ ਅਪਸ ਐਂਡ ਡਾਊਨਸ ਪਾਰਟੀਆਂ ਦੇ ਵਿੱਚ ਆਉਂਦੇ ਰਹਿੰਦੇ ਆ। ਉਹ ਵੀ ਸਮਾਂ ਸੀ ਜਦੋਂ ਦਸ ਸਾਲ ਲਗਾਤਾਰ ਹੀ ਸਰਕਾਰ ਬਣ ਗਈ ਸੀ, ਤੇ ਜੇ ਹੁਣ ਨਹੀਂ ਵੀ ਬਣੀ ਤੇ ਅਸੀਂ ਪਾਰਟੀ ਦੇ ਨਾਲ ਆ, ਸਰ ਸੁਖਬੀਰ ਸਿੰਘ ਬਾਦਲ ਦੇ ਨਾਲ।
ਵਾਲੇ ਜੀ, ਫਿਰ ਵੀ ਅਹ, ਜੇ ਆਪਾਂ ਗੱਲ ਕਰੀਏ, ਆਪਣੀ ਪਾਰਟੀ ਦੇ ਹੋ ਕੇ ਵੀ ਕੁਝ ਜਿਹੜੇ ਆ ਲੀਡਰ ਉਹ ਬਗਾਵਤ ਤੇ ਉਤਰ ਆਏ ਆ, ਜਿਹੜਾ ਕਿ ਸੁਖਬੀਰ ਬਾਦਲ ਜੀ ਨੂੰ ਕਹਿ ਰਹੇ ਆ ਕਿ ਅਹ, ਪੰਜਾਬ ਪ੍ਰਧਾਨ ਦੀ ਜਿਹੜੀ ਆ ਪਦਵੀ ਤੋਂ ਲਾਹਣਾ ਚਾਹੀਦਾ।
ਬੈਲ ਸਾਹਿਬ, ਗੱਲ ਇਹ ਹੈ ਕਿ ਕੁਝ ਲੀਡਰ ਮੌਕਾ ਪ੍ਰਸਤ ਹੁੰਦੇ ਆ। ਇਹ ਉਹ ਲੀਡਰ ਆ ਜਿਨ੍ਹਾਂ ਨੇ ਪਾਰਟੀ ਨੂੰ, ਜਿੱਦਾਂ ਮੇਰੇ ਤੋਂ ਪਹਿਲਾਂ ਬੋਲਦੇ ਆ ਖੁਰਾਨਾ ਖੁਰਾਨਾ ਸਾਹਿਬ ਜੋ ਹਲਕਾ ਇੰਚਾਰਜ ਆ ਫਗਵਾੜੇ ਤੋਂ ਅਰਬਨ ਦੇ, ਜਿੱਦਾਂ ਇਹਨਾਂ ਨੇ ਦੱਸਿਆ ਕਿ ਸਭ ਤੋਂ ਜ਼ਿਆਦੀਆਂ ਚੋਣਾਂ ਇਹਨਾਂ ਲੋਕਾਂ ਨੇ ਲੜੀਆਂ, ਦਸ ਦਸ ਇਲੈਕਸ਼ਨਾਂ ਲੜੀਆਂ। ਚਲੋ ਗੱਲ ਅਲੱਗ ਆ ਕਿ ਜਿੱਤੇ ਦੋ ਦੋ ਹੀ ਆ, ਪਰ ਇਹਨਾਂ ਨੇ ਮਲਾਈਆਂ ਜਿਹਨੂੰ ਕਹਿੰਦੇ ਨਾ ਸ਼੍ਰੋਮਣੀ ਅਕਾਲੀ ਦਲ ਚੋਂ ਖਾਧੀਆਂ। ਇਹ ਇੱਕ ਗੱਲ ਦਾ ਸਾਨੂੰ ਜਵਾਬ ਦੇ ਦੇਣ, ਜਦੋਂ ਇਹਨਾਂ ਨੇ ਰਾਜਨੀਤੀ 'ਚ ਆਏ ਸੀ ਪਹਿਲੇ ਵਾਰੀ, ਉਦੋਂ ਇੱਕ ਬਿਆਨ, ਹਲਫੀਆ ਬਿਆਨ ਦਿੱਤਾ ਹੋਊਗਾ। ਇਹ ਉਦੋਂ ਦੀ ਪ੍ਰਾਪਰਟੀ ਦੱਸ ਦੇਣ ਇਹਨਾਂ ਦੀ ਕੀ ਆ, ਭਾਵੇਂ ਬੀਬੀ ਜਗੀਰ ਕੌਰ ਆ, ਭਾਵੇਂ ਚੰਦੂ ਮਾਜਰਾ ਸਾਹਿਬ ਆ, ਭਾਵੇਂ ਢੀਂਡਸਾ ਪਰਿਵਾਰ ਆ, ਤੇ ਅੱਜ ਦੀ ਦੱਸ ਦੇਣ ਕੀ ਆ। ਇਹ ਕਰੋੜਾਂ 'ਚ ਨਹੀਂ, ਇਹ ਅਰਬਾਂਪਤੀ ਹੋ ਗਏ ਆ ਲੋਕ, ਪਰ ਅੱਜ ਇਹਨਾਂ ਨੇ ਉਸੇ ਪਾਰਟੀ ਦੇ ਪਿੱਠ 'ਚ ਛੁਰਾ ਖੋਭਤਾ ਜਿਨ੍ਹਾਂ ਨੇ ਇਹਨੂੰ ਪਾਲਿਆ, ਜਿਨ੍ਹਾਂ ਨੇ ਇਹਨਾਂ ਨੂੰ ਲੀਡਰ ਬਣਾਇਆ, ਜਿਸ ਪਾਰਟੀ ਨੇ ਇਹਨਾਂ ਦੀ ਪਹਿਚਾਣ ਕਰਾਈ। ਇਹ ਉਦਾਂ ਦੇ ਲੀਡਰ ਆ ਜਿਹੜੇ ਦਸ ਦਸ ਇਲੈਕਸ਼ਨਾਂ ਲੜੇ, ਇੱਕ ਇੱਕ ਦੋ ਦੋ ਜਿੱਤੇ, ਤਾਂ ਵੀ ਰਾਜ ਸਭਾ ਦੇ ਮੈਂਬਰ ਰਾਜ ਸਭਾ ਦੇ ਮੈਂਬਰ ਬਣ ਕੇ ਦੋ ਦੋ ਤਿੰਨ ਤਿੰਨ ਵਾਰੀ ਵਜ਼ੀਰੀਆਂ ਇਹਨਾਂ ਨੇ ਹੰਢਾਈਆਂ। ਸੋ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ, ਸੋ ਇਹਨਾਂ ਲੋਕਾਂ ਤੋਂ ਸੁਚੇਤ ਰਹਿਣਾ ਇਹ ਬਹੁਤ ਜ਼ਰੂਰੀ ਆ। ਇਹਨਾਂ ਨੇ ਅੱਜ ਬਿੱਲੀ ਥੈਲਿਓਂ ਬਾਹਰ ਆ ਗਈ, ਇਹ ਪਤਾ ਤਾਂ ਸੀਗਾ ਹੀ ਇਹ ਬੇਈਮਾਨ ਲੋਕ ਆ, ਅੱਜ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ।
ਤੇ ਮਤਲਬ ਜੇ ਆਪਾਂ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰੀਏ, ਇਹ ਸਾਰੀ ਅਹ, ਅਹ, ਜੇ ਆਪਾਂ ਟੀਮ ਆ ਕਪੂਰਥਲੇ ਜ਼ਿਲ੍ਹੇ ਦੀ ਅਕਾਲੀ ਦਲ ਦੀ, ਇਹ ਡਟ ਕੇ ਜਿਹੜਾ ਵਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ।
ਬਿਲਕੁਲ, ਇਹਨਾਂ ਤੋਂ ਸੀਨੀਅਰ ਲੀਡਰ ਕੋਈ ਦਿਸਦੇ ਆ?
ਬਿਲਕੁਲ ਖੜੇ, ਬਿਲਕੁਲ।
ਕੁਲਦੀਪ ਸਿੰਘ ਟਾਂਡੀ ਸਾਹਿਬ, ਚਾਂਦੀ ਸਾਹਿਬ, ਵੱਡੇ ਬਾਦਲ ਸਾਹਿਬ ਦੇ ਨਾਲ ਰਹਿਣ ਵਾਲੇ ਸਰਦਾਰ ਜਰਨੈਲ ਸਿੰਘ ਜੀ ਵਾਧ ਸਾਹਿਬ, ਮੇਰੇ ਵੀਰ ਖੁਰਾਨਾ ਸਾਹਿਬ, ਸੁਖਦੇਵ ਸਿੰਘ ਜੀ ਨਾਨਕਪੁਰ ਸਾਹਿਬ, ਲਵਲੀ ਵਾਲੀਆ ਸਾਹਿਬ, ਅਵਤਾਰ ਸਿੰਘ ਮੀਰੇ ਸਾਹਿਬ, ਜਗਜੀਤ ਸ਼ਮੀ ਜੀ ਜਿਨ੍ਹਾਂ ਨੇ ਸਾਰੀ ਉਮਰ ਪਾਰਟੀ 'ਚ ਕੰਮ ਕੀਤਾ, ਸਤਿੰਦਰ ਔਜਲਾ ਜੀ, ਆ ਸਾਡੇ ਤਿੰਨ ਚਾਰ ਕੌਂਸਲਰ ਬੈਠੇ ਆ, ਅਸ਼ੋਕ ਭਗਤ ਜੀ ਬੈਠੇ ਆ, ਦਿਨੇਸ਼ ਜੀ ਬੈਠੇ ਆ, ਧੰਜਲ ਸਾਹਿਬ ਬੈਠੇ ਆ, ਹਾਂ,
ਇਹ ਵੀ ਕੌਂਸਲਰ ਨੇ
ਆਪਣਾ ਹਾਂ ਖੁਰਾਣਾ।
ਉਹਨੇ ਚਲੋ ਖੁਰਾਨਾ ਸਾਹਿਬ ਦਾ ਆਲ ਇਨ ਆਲ ਹੀ ਹੈ ਜੀ, ਇਹ ਤਾਂ ਕੌਂਸਲ ਦਾ ਕਿੰਗ ਮੇਕਰ ਹੈ। ਸਾਰੀ ਅਕਾਲੀ ਦਲ ਦੀ, ਮੇਰਾ ਕਹਿਣ ਦਾ ਮਤਲਬ ਕਿ ਡਿਸਟ੍ਰਿਕਟ ਯੂਥ ਦੀ ਟੀਮ ਬੈਠੀ ਆ, ਲੜਕਾ ਫਗਵਾੜੇ ਦਾ ਪ੍ਰਧਾਨ ਬੈਠੇ ਆ ਤਨਵੀਰ ਸਿੰਘ ਰੰਧਾਵਾ, ਸਾਰੇ ਅਸੀਂ ਇਕਜੁੱਟ ਹੋ ਕੇ ਸਟਰੋਂਗਲੀ ਅਸੀਂ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ।
ਭਾਈ, ਜਿਹੜੇ ਆਉਣ ਵਾਲੀ ਜ਼ਮੀਨੀ ਚੋਣਾਂ ਵਾ, ਉਸ ਤੋਂ ਬਾਅਦ ਪਾਰਟੀ ਵੱਲੋਂ ਕੀ ਜਾਊ?
ਜਿਮਨੀ ਚੋਣਾਂ ਜਿਹੜੀਆਂ ਆਮ ਨੇ, ਡਟ ਕੇ ਲੜਾਂਗੇ ਜੀ, ਚਾਹੇ ਉਹ ਗਿੱਦੜਬਾਹੇ ਦੀ ਆ, ਚਾਹੇ ਉਹ ਡੇਰਾ ਬਾਬੇ ਨਾਨਕ ਦੀ ਆ, ਚਾਹੇ ਹੁਸ਼ਿਆਰਪੁਰ ਦੀ ਆ, ਡਟ ਕੇ ਲੜਾਂਗੇ। ਔਰ ਮੈਨੂੰ ਲੱਗਦਾ ਸਾਡੇ ਅਕਾਲੀ ਦਲ ਚ ਹੋਣਾ ਜਿੱਦਾਂ ਸ਼ੁੱਧ ਪੰਜਾਬੀ ਚ ਕਹਿਣਾ ਗੰਦ ਨਿਕਲ ਗਿਆ, ਵਧੀਆ ਰਿਜ਼ਲਟਸ ਡਿਲੀਵਰ ਕਰਾਂਗੇ।
ਸਰ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜਿਹੜੀ ਤੁਹਾਡੀ ਅਹ, ਪੁਰਾਣੀ ਜਿਹੜੀ ਆ ਅਕਾਲੀ ਦਲ ਪਾਰਟੀ ਆ, ਉਹਦੇ ਵਿੱਚ ਇੱਕ ਬਗਾਵਤ ਜਿਹੜੀ ਆ ਉਹ ਖੜੀ ਹੋ ਚੁੱਕੀ ਹੈ, ਕੀ ਕਹੋਗੇ?
ਪਾਰਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਛੋਟੇ ਵੀਰ ਉਹ ਇਸ ਤਰ੍ਹਾਂ ਦੇਖਦਾ ਵੀ ਹਰ ਘਰ 'ਚ ਜਿੱਥੇ ਨਾ ਉੱਥੇ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਏ, ਕਿਸੇ ਮਾਇਕ ਤੌਰ 'ਤੇ ਜਾਂ ਹੋਰ ਕਰਕੇ ਕਿਸੇ ਹਾਲਤ 'ਤੇ ਹੋ ਜਾਏ, ਤੇ ਉੱਥੇ ਫਿਰ ਘਰ ਦੇ ਜਿਹੜਾ ਹੈੱਡ ਆ ਉਹਨੂੰ ਪੈਂਦੇ ਸਾਰੇ ਵੀ ਇਹਨੂੰ ਢਾਹ ਲਾਓ, ਬਾਕੀ ਇਹਦਾ ਕਸੂਰ ਆ ਸਾਰਾ। ਕਿਉਂਕਿ ਬਾਕੀ ਜਿਹੜੇ ਨਾਲ ਦੇ ਵੀ ਆਪਾਂ ਹੁੰਦੇ ਆ, ਆਪਣਾ ਜਿੰਨੇ ਬੱਚੇ ਹੁੰਦੇ ਉਹਨਾਂ ਦਾ ਵੀ ਕਸੂਰ ਹੁੰਦਾ, ਇਕੱਲੇ ਹੈੱਡ ਆਫ the department ਦਾ ਨਹੀਂ ਕਸੂਰ ਹੁੰਦਾ। ਉਹ ਗੱਲ ਹੈ, ਸਰ ਸੁਖਬੀਰ ਸਿੰਘ ਨੇ ਬਹੁਤ ਮਿਹਨਤ ਕੀਤੀ ਆ ਜੀ ਸ਼ੁਰੂ ਤੋਂ ਹੀ, ਜਿੰਨੀ ਡਿਵੈਲਪਮੈਂਟ ਇਹਨੇ ਕੀਤੀ ਆ, ਸਾਰੀਆਂ ਪਾਰਟੀਆਂ ਮੰਨਦੀਆਂ ਵੀ ਇਹਨਾਂ ਨੇ ਪੰਜਾਬ ਦੀ ਡਿਵੈਲਪਮੈਂਟ ਬਹੁਤ, ਜੋ ਕਿਹਾ ਉਹ ਕੀਤਾ। ਕਦੇ ਇਹ ਨਹੀਂ ਕਿਹਾ ਵੀ ਆਹ ਕਰਾਂਗੇ ਤੇ ਮਗਰੋਂ ਆ ਜਿੱਦਾਂ ਹੁਣ ਆਮ ਆਦਮੀ ਕਰਦੇ ਨਹੀਂ, ਕੀਤਾ ਹੀ ਨਹੀਂ ਕੁਛ, ਕੋਈ ਇੱਦਾਂ ਦਾ ਝੂਠਾ ਲਾਰਾ ਨਹੀਂ ਲਾਇਆ। ਤੇ ਉਹ ਤੋਂ ਬਾਅਦ ਅਸੀਂ ਸਾਰੇ ਜਿੰਨੇ ਚਾਰ ਹੀ, ਜਿਸ ਤਰ੍ਹਾਂ ਇਹਨਾਂ ਨੇ ਵਾਲੀਆ ਸਾਹਿਬ ਨੇ ਕਿਹਾ, ਚਾਰੇ ਕੰਸਟੀਚੁਐਂਸੀਆਂ ਫਗਵਾੜਾ, ਸੁਲਤਾਨਪੁਰ, ਕਪੂਰਥਲਾ, ਭੁਲੱਥ, ਇਹ ਸਾਰੇ ਅਸੀਂ ਇਹਨਾਂ ਦੇ ਨਾਲ ਹਾਂ, ਤਨੋਂ ਮਨੋਂ ਧਨੋਂ ਇਹਨਾਂ ਦੀ ਪਿੱਠ 'ਤੇ ਖੜ੍ਹੇ ਹਾਂ। ਜਿੱਥੇ ਵੀ ਸਾਨੂੰ ਹਾਕ ਮਾਰਨ, ਰਾਤ ਦਿਨ ਅਸੀਂ ਇਹਨਾਂ ਦੇ ਮਗਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਰਟੀ ਦੇ ਨਾਲ।